ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਸੀਂ ਕਿਵੇਂ ਹੋ? ਅਸੀਂ ਠੀਕ ਆ। chahaldeep vlog
ਤੇ ਤੁਹਾਡਾ ਸਵਾਗਤ ਹੈ।
ਤੁਹਾਡਾ ਸਵਾਗਤ ਹੈ। ਤੇ ਅਸੀਂ ਮੇਰੀ ਮੰਮੀ ਨੇ ਦੇਖੋ ਘੱਗਰਾ ਸੂਟ ਸਿਲਾਈ ਕਰਕੇ ਦਿੱਤਾ।
ਵੱਡਾ ਇਸਕ
ਵੱਡਾ ਵੱਡਾ ਇਸ ਕਰਕੇ ਸਿਉਂਤਾ ਵੀ ਗਾਹਾਂ ਨੂੰ ਆ ਜਾਊਗਾ। ਜਿਹਨੂੰ ਸੋਹਣਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਫੋਲੋ ਵੀ ਕਰ ਦਿਓ। Bye bye. ਸਾਡਾ ਚੈਨਲ ਆ ਸਬਸਕ੍ਰਾਈਬ ਤੇ chahaldeep vlog ਤੇ
ਜੀ ਆਪਾਂ ਚੀਰ ਰਹੇ ਸੀ ਚੌਲੇ ਫਲੀਆਂ ਜੀ। ਕੁਝ ਸੀਗੇ ਦਾਣੇ ਕੱਢਣ ਵਾਲੇ, ਆਪਾਂ ਨੇ ਦਾਣੇ ਕੱਢ ਲਏ, ਕੁਝ ਚੀਰਨ ਵਾਲੀਆਂ ਨੇ, ਆਪਾਂ ਚੀਰਦੇ ਹਾਂ ਜੀ ਸਬਜ਼ੀ ਚੌਲੇ ਫਲੀਆਂ ਦੀ। ਤੇ ਹੁਣ ਆਪਣੇ ਬੱਚਿਆਂ ਨੂੰ ਛੁੱਟੀ ਸੀ ਜੀ, ਸੁੱਤੇ ਪਏ, ਹੁਣ ਉੱਠੇ ਨੇ, ਹੁਣ ਇਹਨਾਂ ਨੂੰ ਪਿਆਉਂਦੇ ਆ ਜੀ ਚਾਹ। ਚਾਹ ਤੋਂ ਪਿਆ ਚੈਲ ਦੀ ਬੁਖਾਰੀ ਹੈ ਜੀ, ਚਾਹ ਦੇ ਵਿੱਚ ਕੁੱਟ ਕੇ ਰੋਟੀ। ਤੇ ਇਸ ਤੋਂ ਬਾਅਦ ਇਹਨਾਂ ਨੇ ਜਦੋਂ ਪੀ ਲਈ ਚਾਹ, ਇਸ ਤੋਂ ਬਾਅਦ ਆਪਾਂ ਪਾਉਣੇ ਆ ਇਹਨਾਂ ਦੇ ਸਿਰ ਤੇਲ ਲਗਾ ਕੇ ਜੀ।
ਹੈਲੋ ਗਾਇਸ, ਦੇਖੋ ਅਸੀਂ ਬਹਾ ਲਿਆ ਸੀ ਸਿਰ ਮੰਮਾ ਜੀ ਤੋਂ ਤੇ ਅਸੀਂ ਤੇਲ ਲਵਾ ਕੇ ਤੇ ਅਸੀਂ ਸਵੇਰ ਵੀ ਵਹਾਵਾਂਗੇ ਮੰਮਾ ਜੀ ਤੋਂ ਤੇਲ। ਸਕੂਲ ਜਾਣ ਲੱਗੇ ਕਰਕੇ ਮੀਡੀਆ ਨਹੀਂ ਕਰਵਾਈਆਂ ਤੇ ਅਸੀਂ ਨਿੰਬੂ ਪਾਣੀ ਪੀਣ ਲੱਗੇ ਸੀ। ਫਿਰ ਅਸੀਂ ਕਰਾਂਗੇ ਕੰਟੀਨਿਊ। Bye bye. Channel ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਫੋਲੋ ਵੀ ਕਰ ਲਓ।